ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਉਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਰਹੇ ਜਾ ਦੇਣ ਜਾ ਰਹੇ ਹਾਂ ਜਿਹੜੇ ਕਹਿ ਦਿੰਦੇ ਅਸੀਂ ਦੇਹਧਾਰੀ ਨੂੰ ਮੰਨਣਾ ਨਹੀਂ ਜਾਂ ਦੇਹਧਾਰੀ ਗੁਰੂ ਤੋਂ ਅਸੀਂ ਗਿਆਨ ਨਹੀਂ ਲੈਣਾ, ਦੇਹਧਾਰੀ ਗੁਰੂ ਤੋਂ ਬਿਨਾਂ ਆਤਮਾ ਨੂੰ ਗਿਆਨ ਨਹੀਂ ਹੁੰਦਾ। ਇਹ ਅਸੀਂ ਦੱਸਣਾ ਚਾਹੁੰਦੇ ਹਾਂ। ਜਿਹੜੇ ਸੰਸਾਰ ਦੇ ਕੰਮ ਹੈ, ਸਕੂਲ ਦੇ ਵਿੱਚ ਟੀਚਰ ਬੱਚੇ ਨੂੰ ਪੜ੍ਹਾਉਂਦਾ ਹੈ, ਰੇਲ ਗੱਡੀ ਨੂੰ ਬੰਦਾ ਚਲਾਉਂਦਾ, ਜਹਾਜ਼ ਨੂੰ ਬੰਦਾ ਚਲਾਉਂਦਾ, ਕੋਈ ਵੀ ਦੁਨੀਆਂਦਾਰੀ ਦਾ ਕੰਮ ਹੈ ਜਿਹੜਾ ਉਹ ਬੰਦੇ ਤੋਂ ਬੰਦਾ ਗਿਆਨ ਲੈਂਦਾ, ਬੰਦੇ ਤੋਂ ਬੰਦਾ ਕੰਮ ਸਿੱਖਦਾ ਹੈ। ਕਿ ਉਹ ਕਿਸੇ ਵੀ ਖੇਤਰ ਦੇ ਵਿੱਚ ਕੰਮ ਬੰਦੇ ਨੇ ਸਿੱਖਣਾ ਹੈ, ਬੰਦਾ ਬੰਦੇ ਤੋਂ ਰਸਤਾ ਪੁੱਛਦਾ। ਕਈ ਵਾਰੀ ਪਿੰਡਾਂ ਦੇ ਵਿੱਚ ਜਾਂਦੇ ਆ ਲੋਕ ਜਾਂ ਉਹ ਤੋਂ ਰਸਤਾ ਪੁੱਛਦੇ ਵੀ ਬਾਈ ਅਸੀਂ ਫਲਾਨੇ ਪਿੰਡ ਨੂੰ ਜਾਣਾ, ਬੰਦੇ ਤੋਂ ਰਸਤਾ ਪੁੱਛਦਾ। ਜੇ ਸੰਸਾਰ ਦੇ ਰਸਤੇ ਬੰਦੇ ਤੋਂ ਬੰਦਾ ਪੁੱਛ ਸਕਦਾ ਹੈ ਤੇ ਫਿਰ ਰੱਬ ਦਾ ਰਸਤਾ ਪੁੱਛਣ ਵਾਸਤੇ ਵੀ ਕਿਸੇ ਦੇਹਧਾਰੀ ਗੁਰੂ ਦੀ ਲੋੜ ਪੈਣੀ ਹੈ। ਆਤਮਾ ਨੂੰ ਗਿਆਨ ਦੇਣ ਵਾਸਤੇ ਆਤਮਾ ਦਾ ਜਿਹੜਾ ਗਿਆਨ ਹੈ ਉਹ ਬੰਦੇ ਤੋਂ ਮਿਲਣਾ, ਦੇਹਧਾਰੀ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਜੇ ਸੰਸਾਰ ਦੇ ਕੰਮ ਬੰਦੇ ਤੋਂ ਬਿਨਾਂ ਨਹੀਂ ਹੋ ਸਕਦੇ ਤਾਂ ਫਿਰ ਜਿਹੜਾ ਰੱਬ ਦਾ ਰਸਤਾ ਹੈ ਉਹ ਫਿਰ ਦੱਸਣ ਵਾਸਤੇ ਵੀ ਕਿਸੇ ਗੁਰੂ ਦੀ ਲੋੜ ਪੈਂਦੀ ਹੈ। ਦੇਹਧਾਰੀ ਗੁਰੂ ਤੋਂ ਬਿਨਾਂ ਸੰਸਾਰ ਦੇ ਕੰਮ ਨਹੀਂ ਹੋ ਸਕਦੇ, ਬੰਦੇ ਤੋਂ ਬਿਨਾਂ ਸੰਸਾਰ ਦੇ ਕੰਮ ਨਹੀਂ ਸਿੱਖੇ ਜਾ ਸਕਦੇ, ਤੇ ਦੇਹਧਾਰੀ ਗੁਰੂ ਤੋਂ ਬਿਨਾਂ ਫਿਰ ਰੱਬ ਕਿਵੇਂ ਮਿਲ ਸਕਦਾ ਹੈ? ਪ੍ਰਮਾਤਮਾ ਦੇ ਦਰਸ਼ਨ ਕਿਵੇਂ ਹੋਣਗੇ? ਜੇ ਦੁਨੀਆਦਾਰੀ ਤੇ ਬੰਦਾ ਬੰਦੇ ਨੂੰ ਗੁਰੂ ਧਾਰਨ ਕਰਦਾ ਹੈ ਤਾਂ ਫਿਰ ਰੱਬ ਨੂੰ ਮਿਲਣ ਵਾਸਤੇ ਵੀ ਕਿਸੇ ਬੰਦੇ ਦੀ ਲੋੜ ਹੈ, ਦੇਹਧਾਰੀ ਗੁਰੂ ਨੂੰ ਧਾਰਨ ਕਰਨਾ ਪੈਣਾ ਹੈ। ਤਾਂ ਦੇਹਧਾਰੀ ਗੁਰੂ ਆਤਮਾ ਨੂੰ ਗਿਆਨ ਕਰਾਉਂਦਾ ਹੈ, ਆਤਮਿਕ ਗਿਆਨ ਦਿੰਦਾ ਹੈ। ਜਿਵੇਂ ਦੁਨੀਆਦਾਰੀ ਤੇ ਬੰਦਾ ਬੰਦੇ ਨੂੰ ਰਸਤਾ ਦੱਸਦਾ, ਤਾਂ ਫਿਰ ਜਿਹੜਾ ਦੇਹਧਾਰੀ ਗੁਰੂ ਆ ਉਹ ਰੱਬ ਨੂੰ ਮਿਲਣ ਦਾ ਰਸਤਾ ਦੱਸਦਾ ਵੀ ਰੱਬ ਕਿਵੇਂ ਮਿਲਦਾ, ਕਿਹੜਾ ਰਸਤਾ ਹੈ, ਕਿਉਂਕਿ ਉਹਨੇ ਖੁਦ ਨੇ ਰਸਤਾ ਵੇਖਿਆ ਹੁੰਦਾ ਹੈ, ਖੁਦ ਉਹ ਰਸਤੇ ਤੇ ਚੱਲਿਆ ਹੁੰਦਾ, ਖੁਦ ਉਹਦਾ ਪ੍ਰੈਕਟੀਕਲ ਹੁੰਦਾ ਹੈ, ਖੁਦ ਉਹ ਰਸਤੇ ਤੇ ਚੱਲ ਕੇ ਰੱਬ ਦੇ ਤੱਕ ਪਹੁੰਚਦਾ ਹੈ ਤੇ ਫਿਰ ਉਹ ਰੱਬ ਦੇ ਦਰਸ਼ਨ ਕਰਾਉਂਦਾ ਹੈ, ਰੱਬ ਤੱਕ ਪਹੁੰਚਾਉਂਦਾ ਹੈ। ਰੱਬ ਕੋਈ ਵੇਖਣ ਵਾਲੀ ਚੀਜ਼ ਨਹੀਂ, ਰੱਬ ਇੱਕ ਗਿਆਨ ਹੈ, ਰੱਬ ਇੱਕ ਸੋਝੀ ਹੈ, ਦੁਨੀਆਦਾਰੀ ਦੀ ਸੋਝੀ, ਨਸ਼ਿਆਂ ਤੋਂ ਦੂਰ ਰਹਿਣਾ, ਮਾੜੇ ਕੰਮ ਤੋਂ ਦੂਰ ਰਹਿਣਾ। ਜਦੋਂ ਬੰਦਾ ਗੁਰੂ ਵਾਲਾ ਹੋ ਜਾਂਦਾ ਤੇ ਉਹਨੂੰ ਗਿਆਨ ਹੋ ਜਾਂਦਾ ਹੈ ਵੀ ਜਦੋਂ ਮਾੜੇ ਕੰਮ ਨਹੀਂ ਜਾਂਦਾ ਤਾਂ ਗੁਰੂ ਦਾ ਉਹਦੇ ਪੱਲੇ ਗਿਆਨ ਹੁੰਦਾ ਹੈ, ਉਹ ਫਿਰ ਗਿਆਨ ਦੇ ਜ਼ਰੀਏ ਬੰਦਾ ਰੁਕ ਜਾਂਦਾ। ਇਹ ਗਿਆਨ ਹੈ ਗੁਰੂ ਦਾ। ਗੁਰੂ ਤੋਂ ਬਿਨਾਂ ਨਾ ਰੱਬ ਮਿਲਿਆ ਸੀ ਨਾ ਮਿਲੇਗਾ, ਗੁਰੂ ਤੋਂ ਬਿਨਾਂ ਨਾ ਗਿਆਨ ਹੋਇਆ ਸੀ ਨਾ ਹੋਵੇਗਾ। ਅੱਜ ਦੇ ਸਾਡੇ ਇਹੀ ਵਿਚਾਰ ਆ ਵੀ ਜਿਹੜੇ ਲੋਕ ਗੁਰੂ ਤੋਂ ਕਹਿੰਦੇ ਅਸੀਂ ਗੁਰੂ ਤੋਂ ਗਿਆਨ ਨਹੀਂ ਲੈਣਾ, ਦੇਹਧਾਰੀ ਨੂੰ ਮੰਨਣਾ ਨਹੀਂ। ਦੇਹਧਾਰੀ ਆਪ ਦੀ ਪੂਜਾ ਨਹੀਂ ਕਰਾਉਂਦਾ, ਦੇਹਧਾਰੀ ਇੱਕ ਗਿਆਨ ਦਿੰਦਾ ਹੈ, ਦੇਹਧਾਰੀ ਗੁਰੂ ਇੱਕ ਰਸਤਾ ਦੱਸਦਾ ਹੈ, ਉਸ ਰਸਤੇ ਤੇ ਚੱਲ ਕੇ ਮੰਜ਼ਿਲ ਤੈਅ ਹੁੰਦੀ ਹੈ ਰੱਬ ਤੱਕ ਜਾਣ ਦੀ, ਪਰਮਾਤਮਾ ਤੱਕ ਜਾਣ ਦੀ। ਤੇ ਇੰਨਾ ਕੁਝ ਕਹਿੰਦੇ ਜੇ ਸਾਥੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਕਿਉਂਕਿ ਮਾਫੀ ਚਾਹੁੰਦੇ ਆ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅੱਜ ਦੇ ਲੋਕਾਂ ਨੂੰ ਪਤਾ ਲੱਗੇ ਵੀ ਸੰਸਾਰ ਦਾ ਰਸਤਾ ਬੰਦੇ ਤੋਂ ਪੁੱਛ ਸਕਦੇ ਆ ਤੇ ਰੱਬ ਦਾ ਰਸਤਾ ਵੀ ਬੰਦੇ ਤੋਂ ਪੁੱਛਣਾ ਪੈਣਾ ਹੈ। ਦੇਹਧਾਰੀ ਗੁਰੂ ਤੋਂ ਬਿਨਾਂ ਪੁੱਛਣਾ, ਦੇਹਧਾਰੀ ਗੁਰੂ ਤੋਂ ਬਿਨਾਂ ਨਾ ਗਿਆਨ ਹੋਇਆ ਸੀ ਨਾ ਹੋਵੇਗਾ, ਤੇ ਦੇਹਧਾਰੀ ਗੁਰੂ ਕੋਲੇ ਜਾਣਾ ਪੈਣਾ ਤੇ ਦੇਹਧਾਰੀ ਤੋਂ ਬਿਨਾਂ ਨਾ ਗਿਆਨ ਹੋਇਆ ਸੀ, ਨਾ ਹੀ ਹੋਵੇਗਾ। ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ, ਕਿਉਂਕਿ ਅਨਪੜ੍ਹ ਬਾਡੀ ਹੈ, ਕਈ ਵਾਰੀ ਬੋਲਣ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈ, ਕੋਈ ਗਲਤ ਫਲਤ ਸ਼ਬਦ ਵੀ ਬੋਲਿਆ ਜਾਂਦਾ ਹੈ, ਤਾਂ ਉਹ ਸਾਨੂੰ ਮਾਫ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਦੇਹਧਾਰੀ ਗੁਰੂ ਤੋਂ ਘਿਰਨਾ ਕਰਦੇ ਹਨ, ਉਹਨਾਂ ਨੂੰ ਪਤਾ ਲੱਗੇ ਕਿ ਅਨਪੜ੍ਹ ਲੋਕ ਵੀ ਗੁਰੂ ਕੋਲੇ ਜਾ ਕੇ ਕਿੰਨੇ ਗਿਆਨਵਾਨ ਹੋ ਜਾਂਦੇ ਆ, ਕਿੰਨਾ ਉਹਨਾਂ ਦਾ ਮਤਲਬ ਵੀ ਜਿਹੜਾ ਦਿਮਾਗ ਆ ਉਹ ਚੱਲਣ ਲੱਗ ਜਾਂਦਾ, ਕਿੰਨਾ ਮਤਲਬ ਵੀ ਉਹਨਾਂ ਨੂੰ ਗਿਆਨ ਆ ਜਾਂਦਾ। ਦੇਹਧਾਰੀ ਗੁਰੂ ਤੋਂ ਬਿਨਾਂ ਨਾ ਗਿਆਨ ਹੋਇਆ ਸੀ ਨਾ ਹੋਵੇਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।